ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਨਸਾਫ ਦੀ ਜਿਹੜੀ ਉਹ ਮੰਗ ਵੀ ਕੀਤੀ ਜਾ ਰਹੀ ਹੈ ਤੇ ਸਰਕਾਰ ਤੇ ਨਾਲ ਹੀ ਨਿਸ਼ਾਨੇ ਵੀ ਬਿੰਨੇ ਜਾ ਰਹੇ ਨੇ। ਬੇਅਦਬੀਆਂ ਦੇ ਇਨਸਾਫ ਲਈ ਵੱਖ-ਵੱਖ ਜਥੇਬੰਦੀਆਂ ਸਰਕਾਰ ਤੋਂ ਕਾਨੂੰਨ ਦੀ ਮੰਗ ਕਰ ਰਹੀਆਂ ਨੇ ਤੇ ਵੱਖ-ਵੱਖ ਸਮਾਜ ਸੇਵੀਆਂ ਵੱਲੋਂ ਸਰਕਾਰ ਨੂੰ ਜਿਹੜੀਆਂ ਖਰੀਆਂ ਖਰੀਆਂ ਵੀ ਸੁਣਾਈਆਂ ਜਾ ਰਹੀਆਂ ਨੇ। ਤਾਂ ਉੱਥੇ ਹੀ ਬਾਬਾ ਸੁਖਦੇਵ ਸਿੰਘ ਨਾਨਕਸਰ ਵਾਲਿਆਂ ਦਾ ਕਹਿਣਾ ਕਿ ਜਾਂ ਤਾਂ ਆਪਾਂ ਡਾਂਗਾਂ ਗੋਲੀਆਂ ਖਾ ਲਈਏ, ਫਿਰ ਮਸਲੇ ਸਾਰੇ ਇਹ ਹੱਲ ਹੋਣਗੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਸਿਲੈਕਟ ਕਮੇਟੀ ਵਰਤਾਰਾ ਕਰ ਰਹੀ ਆ, ਉਹ ਵਰਤਾਰਾ ਸਹੀ ਨਹੀਂ ਕਰ ਰਹੀ। ਤੇ ਨਾਲ ਹੀ ਬਾਬਾ ਸੁਖਦੇਵ ਸਿੰਘ ਨਾਨਕਸਰ ਵਾਲਿਆਂ ਦੇ ਹੋਰ ਵੀ ਬਿਆਨ ਸਾਹਮਣੇ ਆਏ ਨੇ, ਉਹ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਆ। ਤੇ ਨਾਲ ਹੀ ਉਹਨਾਂ ਨੇ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਹੈ, ਕੀ ਅਪੀਲ ਕੀਤੀ ਆ ਉਹ ਵੀ ਧਿਆਨ ਨਾਲ ਸੁਣ ਲੈਣਾ।
ਦਿਲ ਦੇ ਵਿੱਚ, ਜਿਗਰ ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਨੇ, ਦੁੱਖ ਨੇ ਘਰ ਕੀਤਾ ਸੀ, ਉਹਨੇ ਬਹੁਤ ਵੱਡੀ ਸੇਵਾ ਇਹਨਾਂ ਕੋਲੋਂ ਕਰਵਾਈ। ਆ ਹੁਣ ਦੂਜਾ ਦੁੱਖ ਇਹਨਾਂ ਦੀ ਝੋਲੀ 'ਚ ਮਹਾਰਾਜ ਨੇ ਫੇਰ ਪਾਇਆ ਸਾਡੇ ਪੰਜਾਬ ਦਾ। ਸਾਡੇ ਮਹਾਨ ਯੋਧੇ ਭਾਈ ਗੁਰਜੀਤ ਸਿੰਘ ਜੀ ਦੇ ਨਾਲ ਵਾਰਤਾਲਾਪ ਹੋਈ ਤੇ ਇਹਨਾਂ ਨੇ ਬੜਾ ਉਹਨਾਂ ਨੂੰ ਗੱਲਾਂ ਨੂੰ ਬੜੀ ਗੰਭੀਰਤਾ ਦੇ ਨਾਲ ਲੈਣਾ ਕੀਤਾ ਔਰ ਉਸੇ ਦਿਨ ਤੋਂ ਦਿਨ ਰਾਤ ਇੱਕ ਕਰਕੇ ਇਸ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰ ਰਹੇ ਆ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਪਰ ਰਾਣਾ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਮੈਂ ਕਰਦਾ ਹਾਂ ਵੀ ਇਸ ਸਟੇਜ ਵੱਲੋਂ, ਇਸ ਮੋਰਚੇ ਵੱਲੋਂ ਕੱਲਾ ਇੱਥੇ ਬੈਠੇ ਨਹੀਂ ਰਹੇ। ਭਾਈ ਗੁਰਪ੍ਰੀਤ ਸਿੰਘ ਜੀ ਕੋਆਰਡੀਨੇਟਰ ਇੱਥੋਂ ਦੇ, ਭਾਈ ਤਲਵਿੰਦਰ ਸਿੰਘ ਜੀ ਇੱਥੋਂ ਦੀ ਜਿੰਦ ਜਾਨ ਨੇ ਮੋਰਚੇ ਦੀ, ਨਾਲ ਦਾਸਰੇ ਵੀ ਅਸੀਂ ਜਿੰਨੇ ਜੋਗੇ ਹੈਗੇ ਆ ਪਹਿਲੇ ਦਿਨ ਤੋਂ ਜੁੜੇ ਹੋਏ ਆ, ਕਰ ਰਹੇ ਆ। ਔਰ ਆਈਜੀ, ਡੀਆਈਜੀ ਤੱਕ, ਮੰਤਰੀਆਂ ਤੱਕ ਔਰ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਮੀਟਿੰਗਾਂ ਕਰਕੇ ਜਿਹੜਾ ਬਿੱਲ ਹੈ ਇਹ ਵਿਧਾਨ ਸਭਾ ਤੱਕ ਗਿਆ, ਵਿਧਾਨ ਸਭਾ ਦੇ ਵਿੱਚ ਪਾਸ ਹੋਇਆ। ਪਾਸ ਹੋਣ ਤੋਂ ਸਾਨੂੰ ਪੂਰੀ ਉਮੀਦ ਸੀ, ਜਦੋਂ ਸਾਡੀ ਮੀਟਿੰਗ ਐਲ.ਕੇ. ਯਾਦਵ ਸਾਹਿਬ ਨਾਲ ਹੋਈ ਹੈ, ਉਦੋਂ ਸਾਨੂੰ ਪੂਰੀ ਉਮੀਦ ਸੀ ਵੀ ਹੁਣ ਕਾਨੂੰਨ ਬਣ ਜਾਏਗਾ ਤੇ ਦਿਨਾਂ ਦੇ ਵਿੱਚ ਇਹ ਮਸਲਾ ਹੱਲ ਹੋ ਜਾਏਗਾ ਤੇ ਆਪਾਂ ਸਾਰੇ ਘਰੋਂ ਘਰੀ ਬਹਿ ਜਾਵਾਂਗੇ। ਪਰ ਅੱਖ ਝਪਕਦੇ ਨਾਲ, ਰਾਤ ਤੋਂ ਦਿਨ ਚੜ੍ਹਨ ਦੇ ਨਾਲ ਇੱਕਦਮ ਪਲਟੀ ਵੱਜੀ ਤੇ ਸਿਲੈਕਟ ਕਮੇਟੀ ਨੂੰ ਸੌਂਪ ਦਿੱਤਾ ਗਿਆ। ਉਹ ਸੌਂਪ ਦਿੱਤਾ ਗਿਆ ਤਾਂ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਹੁਣ ਜੋ ਸਿਲੈਕਟ ਕਮੇਟੀ ਸਾਡੇ ਨਾਲ ਵਰਤਾਰਾ ਕਰ ਰਹੀ ਹੈ ਜਾਂ ਇਸ ਮਸਲੇ ਦੇ ਨਾਲ ਜਿਹੜਾ ਵਰਤਾਰਾ ਕਰ ਰਹੀ ਹੈ, ਉਹ ਬਹੁਤ ਨਿੰਦਣਯੋਗ ਹੈ। ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਗਿਣੀਆਂ ਨਹੀਂ ਜਾਂਦੀਆਂ ਔਰ ਕਿਸ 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 ਮਾੜੇ ਲਹਿਜੇ ਦੇ ਨਾਲ ਜਿਹੜੀਆਂ ਬੇਅਦਬੀਆਂ ਹੋਈਆਂ, ਕੀ ਉਹਨਾਂ ਨੂੰ ਨਾ ਸ਼ਰਮ ਆਉਂਦੀ ਹੈ ਤੇ ਨਾ ਤਰਸ ਆਉਂਦਾ ਉਹਨਾਂ ਨੂੰ ਵੀ ਇਹ ਇਸ ਤੇ ਕੰਮ ਸਾਨੂੰ ਕਰਨਾ ਚਾਹੀਦਾ? ਔਰ ਜੇ ਤਾਂ ਇੱਕ ਤਬਕਾ ਦੁਖੀ ਹੋਵੇ ਨਾ, ਫਿਰ ਵੀ ਮੰਨੀਏ ਵੀ ਚੱਲ ਕੋਈ ਨਹੀਂ, ਚਾਰ ਤਿੰਨ ਤਬਕੇ ਸੁਖੀ ਨੇ ਤੇ ਇੱਕ ਤਬਕਾ ਦੁਖੀ ਹੈ, ਘਰਾਂ ਚੱਲਦਾ ਰਹਿੰਦਾ, ਦੇਸ਼ਾਂ ਚੱਲਦਾ ਰਹਿੰਦਾ। ਪਰ ਇਸ ਮੁੱਦੇ ਨੂੰ ਲੈ ਕੇ ਤਾਂ ਸਾਰੇ ਧਰਮ, ਮੇਨ ਚਾਰ ਧਰਮ ਨੇ ਸਾਡੇ ਇਸ ਦੇਸ਼ ਦੇ, ਸਾਰੇ ਧਰਮਾਂ ਦੇ ਲੋਕਾਂ ਦੀ ਇਹ ਮੰਗ ਹੈ ਔਰ ਲੋਕ ਇਸ ਗੱਲ ਤੋਂ ਦੁਖੀ ਨੇ। ਔਰ ਦੁੱਖ ਦੀ ਗੱਲ ਹੈ ਵੀ ਭਾਵੇਂ ਬੇਸ਼ੱਕ ਬਹੁਤੀ ਵਾਰ ਜਿਹੜੀ ਬੇਅਦਬੀ ਉਹ ਗੁਰੂ ਗ੍ਰੰਥ ਸਾਹਿਬ ਦੀ ਹੋਈ ਹੈ, ਪਰ ਪਾਪੀਆਂ ਨੇ ਛੱਡਿਆ ਨਾ ਕੁਰਾਨ ਨੂੰ ਛੱਡਿਆ, ਉਹਦੀ ਵੀ ਬੇਅਦਬੀ ਹੋਈ ਹੈ, ਨਾ ਗੀਤਾ ਨੂੰ ਛੱਡਿਆ, ਉਹਦੀ ਵੀ ਬੇਅਦਬੀ ਹੋਈ ਹੈ, ਨਾ ਮੰਦਰਾਂ ਨੂੰ ਛੱਡਿਆ, ਉਹਦੀ ਵੀ ਬੇਅਦਬੀ ਹੋਈ ਹੈ, ਨਾ ਕਿਸੇ ਮਸਜਿਦ ਨੂੰ ਛੱਡਿਆ, ਉਹਦੀ ਵੀ ਬੇਅਦਬੀ ਹੋਈ ਹੈ। ਇੱਥੇ ਬੇਅਦਬੀ ਹੋਈ ਕਿਹਦੀ ਨਹੀਂ? ਕੱਲੀ ਬੇਅਦਬੀ ਨਹੀਂ ਹੋਈ ਪਿਆਰਿਓ, ਜੰਮੂ ਕਸ਼ਮੀਰ ਦੇ ਵਿੱਚ ਪੰਡਤਾਂ ਦਾ ਕੀ ਹਾਲ ਹੋਇਆ, ਉਹਨਾਂ ਦੀਆਂ ਧੀਆਂ ਭੈਣਾਂ ਦੇ ਨਾਲ ਕੀ ਕੁਛ ਹੋਇਆ, ਇਸ ਦਾ ਇਤਿਹਾਸ ਲੁਕਿਆ ਹੋਇਆ ਨਹੀਂ, ਇਤਿਹਾਸ ਲਿਖਿਆ ਗਿਆ ਔਰ ਰਹਿੰਦੀ ਦੁਨੀਆ ਤੱਕ ਇਹ ਕਲੰਕ ਜਿਹੜਾ ਇਸ ਦੇਸ਼ ਦੇ ਮੱਥੇ ਤੇ ਲੱਗਣਾ, ਉਹ ਲੱਗ ਚੁੱਕਾ। ਜੇ ਉਦੋਂ ਬਾਅਦ ਕਿਤੇ ਮੁਸਲਮਾਨਾਂ ਦੀ ਸਰਕਾਰ ਹੁੰਦੀ ਜਾਂ ਹਮਾਇਤੀ ਹੁੰਦੇ ਤੇ ਜਿਹੜਾ ਗੋਧਰਾ ਕਾਂਡ ਹੋਇਆ ਉਹ ਨਹੀਂ ਸੀ ਹੋਣਾ, ਤੇ ਜੇ ਸਿੱਖਾਂ ਨੂੰ ਹੁੰਦੇ ਫਿਰ ਦਿੱਲੀ ਕਾਂਡ ਜਿਹੜਾ ਹੋਇਆ ਉਹ ਨਹੀਂ ਸੀ ਹੋਣਾ। ਸੋ ਮੈਂ ਬਹੁਤਾ ਸਮਾਂ ਨਾ ਲਵਾਂ, ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਸਿੱਖੋ, ਬਹੁਤ ਵਾਰੀ ਮੈਂ ਨਿੱਕੀ ਨਿੱਕੀ ਥਾਂ ਤੇ ਬੇਨਤੀਆਂ ਕੀਤੀਆਂ, ਪਰ ਅੱਜ ਸਮਾਂ ਆ ਗਿਆ, ਅੱਜ ਸਮਾਂ ਆ ਗਿਆ ਵੀ ਜਾਂ ਤਾਂ ਬਾਹਰ ਨਿਕਲ ਕੇ ਆਪਾਂ ਡਾਂਗਾਂ ਗੋਲੀਆਂ ਖਾ ਲਈਏ ਤਾਂ ਮਸਲੇ ਹੱਲ ਹੋਣੇ ਆ, ਤੇ ਜਾਂ ਫਿਰ ਆਪਾਂ ਜੇ ਇਹ ਘੇਸਲ ਵੱਟ ਗਏ ਤੇ ਫਿਰ ਸਾਨੂੰ ਅੰਦਰ ਬੈਠਿਆਂ ਨੂੰ ਇਹੀ ਚੀਜ਼ਾਂ, ਇਹ ਦੁੱਖ ਝੱਲਣੇ ਪੈਣੇ ਨੇ।